ਉਹ ਵੀਰ, ਮੇਰੀ ਗੱਲ ਤਾਂ ਸੁਣ ਲਾ। ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ
ਨਾ ਤੈਨੂੰ ਮੇਰੇ ਕੋਈ ਗੱਲ ਨਹੀਂ ਜਾਣ ਦਿਓ ਨਾ। ਫਿਰ ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਕੋਈ ਫੋਨ ਰੱਖਿਆਗਾ ਹੈ?
ਅੱਜ ਤੁਸੀਂ ਲਹਾ ਲਿਆ ਨਾ।
ਲਹਾਇਆ ਨਹੀਂ ਅਸੀਂ, ਤੇਰੀ ਕਰਤੂਤ ਕਰਕੇ ਹੋਇਆ ਹੈਗਾ ਸਾਰਾ ਕੁਝ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆ ਭਈ ਆਪਾਂ ਕਕਾਰ ਇਹਦੇ ਲੈ ਲੈ ਸਿੰਘ ਦੇ ਜਿਹੜੀ ਗੱਲ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ viral video ਨੂੰ ਲੈ ਕੇ। ਇੱਕ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਕੁਝ nihang singh ਵਿਅਕਤੀ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਉੱਥੇ ਖੜੇ ਅੰਮ੍ਰਿਤਧਾਰੀ ਵਿਅਕਤੀ ਦੇ ਨਾਲ ਕੁੱਟਮਾਰ ਕਰਦੇ ਨੇ। ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਯਿਸ਼ੂ ਮਸੀਹ ਦਾ ਭਜਨ ਚੱਲ ਰਿਹਾ ਸੀ ਤਾਂ ਇਸ ਮੌਕੇ ਦੇ ਉੱਤੇ ਇੱਕ ਅੰਮ੍ਰਿਤਧਾਰੀ ਵਿਅਕਤੀ ਵੀ ਉੱਥੇ ਖੜਾ ਤੇ ਇਸ ਦੀ ਭਿਣਕ ਇਹਨਾਂ ਸਿੰਘਾਂ ਨੂੰ ਪਤਾ ਲੱਗ ਜਾਂਦੀ ਹੈ ਤਾਂ ਮੌਕੇ ਦੇ ਉੱਤੇ ਆ ਕੇ ਇਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਕਿ ਤੂੰ ਗੁਰੂ ਦਾ ਬਾਣਾ ਪਾ ਕੇ, ਗੁਰੂ ਦੇ ਲੜ ਲੱਗ ਕੇ ਤੂੰ ਜਿਹੜਾ ਕਿ ਹੋਰ ਧਰਮ ਦੇ ਵਿੱਚ ਆ ਕੇ ਇੱਥੇ ਜਿਹੜਾ ਕਿ ਭਜਨ ਗਾ ਰਿਹਾ, ਜਿਸ ਦੇ ਉੱਤੇ ਉਹਨਾਂ ਨੇ ਕਾਫੀ ਇਤਰਾਜ਼ ਜਤਾਇਆ ਅਤੇ ਇਹ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਆਓ ਇਸ video ਦੇ ਉੱਤੇ ਨਜ਼ਰ ਮਾਰਦੇ ਤੇ ਤੁਹਾਡਾ ਇਸ video ਬਾਰੇ ਕੀ ਕਹਿਣਾ ਹੈ ਕਿ ਇਹਨਾਂ ਨੇ ਸਹੀ ਕੀਤਾ ਜਾਂ ਫਿਰ ਗਲਤ, ਕਮੈਂਟਾਂ ਵਿੱਚ ਰਾਏ ਜ਼ਰੂਰ ਸਾਂਝੀ ਕਰਿਓ। ਦੱਸ ਦਈਏ ਕਿ ਇਹ video ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ।
ਬਾਰੇ ਬਾਰੇ ਬਾਰੇ
ਬਾਰੇ
ਬਾਰੇ ਆ ਜਾ। ਆਹ ਕੀ ਆ?
ਆ ਕੀ
ਆ ਕੀ ਆ ਤੇਰੇ ਕੋਲੇ?
ਆ ਹੋਈ
ਦਮਾਲਾ ਬੰਨ ਰੱਖਿਆ, ਦਮਾਲਾ ਬੰਨ ਰੱਖਿਆ,
ਸ੍ਰੀ
ਦਮਾਲਾ ਬੰਨ ਰੱਖਿਆ ਤੇ
ਮੇਰੀ ਗੱਲ ਸੁਣੋ ਇੱਕ ਮਿੰਟ।
ਹਾਂ ਹਾਂ, ਬੋਲ।
ਇਹ ਚੱਜ ਕੀ
ਠੀਕ ਹੋਇਆ ਵੀਰੇ?
ਕੀ ਠੀਕ ਹੋਇਆ?
ਦਮਾਲਾ ਲਾ ਦੇ, ਦਮਾਲਾ ਲਾ ਦੇ।
ਸ੍ਰੀ ਸ੍ਰੀ ਸਾਹਿਬ
ਖੜ ਜਾ, ਖੜ ਜਾ,
ਮੇਰੀ ਗੱਲ ਪਿੱਛੇ ਬੰਦ
ਕੋਈ ਗੱਲ ਨਹੀਂ,
ਦੁਬਾਰਾ ਹੋ ਗਈ, ਦੂਰ ਹੋ ਕੇ video ਬਣਾਓ।
ਪਿੱਛੇ ਹੋਇਓ ਸਾਰਾ ਕੁਝ ਬਣਾ ਨਹੀਂ ਤੁਹਾਡੇ ਨਾਲ ਅੰਦਰ ਚੱਲੋ। ਓਏ ਬੰਦ ਕਰ, ਬਕਸੇ ਬੰਦ ਕਰ, ਅਸੀਂ ਕਰਦੇ ਯਾਰ। ਆ ਤਾਰਾ ਬੰਦ ਕਰ ਓਏ।
ਰਹਿ ਸਾਰਾ
ਫਿਰ ਐ ਕਰ ਬਈ, ਉਰੇ ਕਰਦਾ ਨਹੀਂ ਬਈ, ਇੱਥੇ ਬਈ ਆ ਤੇਰਾ ਕੇਸ ਹੀ ਆ, ਆ ਨਹੀਂ ਹੋਣਾ ਚਾਹੀਦਾ, ਦਮਾਲਾ ਨਹੀਂ ਹੋਣਾ ਚਾਹੀਦਾ।
ਠੀਕ ਆ ਵੀਰੇ, ਸੱਤ ਵਚਨ।
ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਧਾਰੀ ਤੂੰ?
ਅੰਮ੍ਰਿਤਧਾਰੀ।
ਇੱਥੇ ਕੀ ਕਰਨਾ ਹੈ?
ਉਹ ਵੀਰ, ਮੇਰੀ ਗੱਲ ਤਾਂ ਸੁਣ ਲਾ। ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ
ਨਾ ਤੈਨੂੰ ਮੇਰੇ ਕੋਈ ਗੱਲ ਨਹੀਂ। ਘਰ ਵਾਲੀ ਆ, ਫਿਰ ਆ ਕੀ ਜਲੂਸ ਕੱਢਦੇ ਹੋ?
ਸਾਈਡ ਤੇ ਵਗ ਜਾ।
ਰੱਬ ਦਾ ਲਾ ਫਿਰ
ਮੈਂ ਲਾ ਦੂੰਗਾ ਵੀਰੇ, ਲਾ ਦੂੰਗਾ।
ਦੋ ਦੋ ਪਾਸੇ।
ਇੱਕ ਮਿੰਟ ਚੁੱਪ ਕਰ ਓਏ, ਚੁੱਪ ਕਰ।
ਇੱਕ ਮਿੰਟ ਬਾਈ।
ਤੂੰ ਕਹਿੰਦਾ ਬਾਣਾ ਲਾ ਦੂੰਗਾ, ਬਾਣਾ ਲਾ ਦੇ।
ਮਹਾਰਾਜ ਤੇ ਯਕੀਨ
ਕਿਵੇਂ ਮਰਜ਼ੀ ਫਿਰਦਾ ਰਿਹਾ, ਸਾਲੇ ਦੂੜੀਆਂ ਕਟਾ ਆਪਦੀਆਂ।
ਤੈਨੂੰ ਮਹਾਰਾਜ
ਜਦੋਂ ਤੈਨੂੰ ਯਕੀਨ ਹੀ ਨਹੀਂ ਹੈ। ਓਏ ਮਹਾਰਾਜ ਦੋ ਮਿੰਟ ਮੈਨੂੰ ਲੋੜ ਨਹੀਂ ਤੇਰੀ ਗੁੱਸੇ ਯਾਰ, ਖੜਦਾ ਯਾਰ।
ਆਹ।
ਫਿਰ ਬਾਣਾ ਪਾਇਆ ਕਿਉਂ ਤੈਂ?
ਆਪਣੇ ਦਲ ਪੰਥ ਨੂੰ ਦੱਸਿਆ ਵੀਰੇ, ਮੈਂ ਬਾਬਾ ਵੀਰ ਸਿੰਘ ਨੂੰ ਫੋਨ ਕਰ ਲਾ।
ਕਿਹੜੇ ਦਲ ਪੰਥ ਨੂੰ ਦੱਸਿਆ? ਆ ਲਾਈਓ ਫੋਨ। ਓਏ ਆ ਕਹਿੰਦਾ ਬਾਬਾ
ਓਏ ਮਾਰੋ ਨਾ,
ਮਾਰੋ ਨਾ ਵੀਰ ਬਣ ਕੇ, ਇਹ ਗੱਲ ਗਲਤ ਆ ਯਾਰ, ਜਦੋਂ ਆਪਾਂ ਦੋ
ਮਾਰੋ ਨਾ, ਕਹਿੰਦੀ ਮਾਰ ਗਿਆ।
ਇੱਕ ਮਿੰਟ, ਚੱਲ ਜੇ ਤੂੰ ਇੱਥੇ ਆਉਣਾ ਹੀ ਆ, ਤੈਨੂੰ ਇਹਨਾਂ ਦੀ ਯਕੀਨ ਆ।
ਇੱਕ ਮਿੰਟ।
ਫਿਰ ਤੂੰ ਇੱਥੇ ਆ ਕਿਉਂ ਬੰਨ ਕੇ ਆਇਆ? ਦਮਾਲਾ ਕਿਉਂ ਬੰਨ ਕੇ ਆਇਆ?
ਕਹਿੰਦੇ ਤੇ ਜਿਹੜਾ ਸਪੀਕਰ ਲਾ ਜਾਊਗਾ ਜਦੋਂ ਬਾਹਰ ਜਾਊਗਾ।
ਓਏ
ਕੀ ਹੈ ਇਹਨਾਂ ਕੋਲੇ ਯਾਰ, ਮੈਨੂੰ ਐਂ ਦੱਸ।
ਕੀ ਹੈ ਇਹਨਾਂ ਕੋਲੇ?
ਹਰ ਜਾ ਇਹਨਾਂ ਕੋਲੇ ਲੈ ਕਰਾ ਸਾਨੂੰ ਆ, ਸਾਨੂੰ ਕਰਾ।
ਜਿਹੜਾ ਕੁਝ ਕਰਨਾ ਤੁਸੀਂ ਨੇ।
ਓਏ ਇੱਕ ਮਿੰਟ ਗੱਲ ਸੁਣੋ।
ਓਏ ਯਾਰ ਬਾਹਰ ਚਲੋ ਯਾਰ।
ਓਏ ਕੀ ਹੈ ਇਹਨਾਂ ਕੋਲੇ? ਇੱਥੇ ਆ ਕੇ ਲੱਗਾ।
ਓਏ ਬਾਹਰ ਹੋ ਯਾਰ।
ਕਰੀ ਨਾ।
ਚੱਲ ਚੱਲ ਚੱਲ।
ਇੱਥੇ ਗੱਲ ਕਰ ਲੈ, ਟਕਾਈ ਨਾਲ ਗੱਲ ਕਰ ਲੈ, ਟਕਾਈ ਨਾਲ।
ਫੜ ਕੇ ਗੱਲ ਕਰ।
ਅਰੇ ਪਿਆਰ ਨਾਲ ਗੱਲ ਕਰਨੀ ਆ, ਕਰ ਲੈ। ਜੇ ਐ ਕਰਨੇ ਉਹ ਸਾਰਾ ਮੇਰਾ
ਸਾਰਾ ਕੁਝ ਭੰਨ ਲੈਂਗੇ ਅਸੀਂ।
ਪਿਆਰ ਨਾਲ ਗੱਲ ਕਰ।
ਮੈਂ ਕਿਹਾ ਕਿ ਨਹੀਂ।
ਉਹ ਖੜ ਜਾਓ ਯਾਰ, ਕੁੜੀ ਹੈਗੀ।
ਕਰੀ ਜਾਵੇ ਜਿੱਥੇ ਮਰਜ਼ੀ ਮਰੇ
ਆ ਕੀ ਮਤਲਬ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਦੇ ਫਿਰੇ ਹੈ?
ਬਾਈ ਮੇਰੀ ਬਾਈ।
ਕਿਹਨੇ ਕਿਹਾ ਤੈਨੂੰ?
ਓਏ ਯਾਰ ਖੜ ਬਾਈ।
ਹਾਂ, ਤੂੰ ਕਹਿੰਦਾ ਵੀ ਜਥੇਦਾਰ ਆ, ਜਥੇਦਾਰ ਤੈਨੂੰ ਐ ਕਹਿੰਦੇ ਨੇ ਕਿ ਵੀ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਦਾ।
ਹੈਲੋ।
ਓਏ ਲਹਾ ਲੈ, ਖੜ ਜਾ ਸਾਰੀ।
ਲਾ ਮੰਨੋ, ਅਸੀਂ ਲੋਕਾਂ ਨੂੰ ਹਰ ਇੱਕ ਮਿੰਟ ਗਾਂਧੀ ਟਕਾਈ ਨਾਲ ਗੱਲ।
ਕੀ ਕਰੋ ਨਾ, ਮੈਂ ਤਾਂ ਉਦੋਂ ਕਿਹਾ ਜੇ ਤੂੰ ਇੱਥੇ ਆਉਂਦਾ ਤਾਂ ਲਾ ਦੇ, ਲਾ ਦੇ, ਮੈਂ ਤੈਨੂੰ
ਮੇਰੀ ਗੱਲ ਸੁਣੋ ਵੀ।
ਬੰਦੇ ਕੀ ਕਰ ਲਾਂਗੇ ਦੇ ਉਰੇ।
ਮੈਂ ਕਕਾਰ ਲਾ ਦੇ ਬਾਈ।
ਨਹੀਂ ਨਹੀਂ, ਅੰਦਰਾਂ ਵੀ ਕੱਢੋ, ਅੱਖਾਂ ਵੀ ਕੱਢੋ ਦੀਆਂ, ਅੱਖਾਂ 'ਚ ਛਿੱਟੇ ਵੱਜੇ ਨੇ, ਠੀਕ ਹੈ ਨਾ? ਅੰਦਰ ਕੇ ਜਲ ਵੀ ਗਿਆ ਅੰਦਰ।
ਅੰਦਰ ਛੱਕ ਕੇ ਤੂੰ ਇੱਥੇ ਆ।
ਨਹੀਂ ਨਹੀਂ, ਜਲ ਅੰਦਰ ਗਿਆ ਵੇ, ਅੰਦਰੋਂ ਕੱਢਿਆ ਰਿਹਾ।
ਠੀਕ ਹੋਇਆਗਾ ਮੈਂ ਤਾਂ।
ਬਹੁਤ
ਠੀਕ ਹੋਇਆ ਯਾਰ, ਫਿਰ ਤੂੰ ਅੰਮ੍ਰਿਤ ਕਿਉਂ ਛਕਿਆ ਜਦੋਂ ਤੈਨੂੰ ਮਹਾਰਾਜ ਦੇ ਭਰੋਸਾ ਨਹੀਂ?
ਵੀ ਲਾ ਦਿੰਦਾ ਇਹ।
ਜਦੋਂ ਤੈਨੂੰ ਮਹਾਰਾਜ ਦੇ ਭਰੋਸਾ ਨਹੀਂ, ਤੂੰ ਇੱਥੇ ਅੰਮ੍ਰਿਤ ਕਿਉਂ ਛਕਿਆ?
ਉਹ ਵੀ ਲਾ ਦਿੰਦਾ ਸੀ ਸਾਰਾ ਕੁਝ।
ਸਾਰਾ ਰੱਬ ਇੱਕੋ ਹੀ ਹੈ, ਸਾਰਾ ਰੱਬ ਇੱਕੋ ਹੀ ਹੈ ਪੁੱਤੇ।
ਕੋਈ ਨਾ।
ਮਾਤਾ ਦੇਖੋ, ਸਮਝਦੇ ਆ ਵੀ ਇਹਨੂੰ ਇੰਨੀ ਦੇਖੋ ਸਿਆਣਾ ਬਿਆਣਾ ਮਾਤਾ।
ਮਾਤਾ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ? ਪਰ ਜੇ ਕੋਈ ਅੰਮ੍ਰਿਤ ਛਕ ਕੇ ਇਹੋ ਜਿਹਾ ਕੁਛ ਕਰੂਗਾ ਤਾਂ ਉਹ ਵੱਡਾ
ਹਾਂ।
ਕੜਾ ਵੀ ਲਾ ਦੇ ਵੱਡੇ।
ਅੱਜ ਤੁਸੀਂ ਲਹਾ ਲਿਆ ਨਾ।
ਸਾਰਾ ਇੱਕੋ ਹੀ।
ਲਹਾਇਆ ਨਹੀਂ ਅਸੀਂ, ਤੇਰੀ ਕਰਤੂਤ ਕਰਕੇ ਹੋਇਆ ਹੈਗਾ ਸਾਰਾ ਕੁਝ।
ਮੈਂ ਜਦੋਂ ਮੇਰਾ ਲੱਕ ਡਾਕਟਰਾਂ ਨੇ
ਲੱਗ ਸਕਦਾ ਯਾਰ, ਤੂੰ ਅੰਮ੍ਰਿਤ ਨਾ ਛਕ ਲਿਆ ਯਾਰ, ਜਦੋਂ ਤੈਨੂੰ ਗੁਰੂ ਦਾ ਭਰੋਸਾ ਨਹੀਂ।
ਆ video ਬਣਾ ਲੈ, ਅਰੇ ਤੂੰ video ਚਲਾਈ ਬੈਠਾ ਲੈ।
ਬਾਹਰ ਖਿੱਚ ਇਹਨੂੰ ਓਏ, ਇਹਨੂੰ ਬਾਹਰ ਖਿੱਚ, ਬਾਹਰ ਖਿੱਚ ਇਹਨੂੰ।
ਬਣਾ ਵੀਡੀਓ ਬਣਾ ਬਣਾ।
ਸਾਈਡ ਤੇ ਆ। ਨਾ ਨਾ, video ਸਿੱਧਾ ਬਣਾਵਾਂਗੇ ਅਸੀਂ ਤੁਹਾਡੇ ਕੋਲ ਹੈ ਨਾ।
ਇਹਨੂੰ ਬਾਹਰ ਕੱਢ ਓਏ।
ਇੱਕ ਮਿੰਟ, ਇੱਥੇ ਇੱਥੇ ਆ, ਪਤਾ ਪਹਿਲਾਂ।
ਬਾਹਰ ਆ, ਇਹਨੂੰ ਕੋਈ ਬਾਹਰ ਨਿਕਲ।
ਇੱਧਰ ਸਾਈਡ ਤੇ ਇਹ ਲਓ, ਖੋਲ video.
ਬਾਹਰ ਆਓ।
ਆ video ਬਣੀ ਨੇ।
ਹਾਂ, ਬਣੀ।
ਇੱਧਰ ਆ, ਬਣੀ ਜਾਂਦੀ ਹੈ ਨਾ। ਓਏ ਹੈਲੋ, ਤੇਰਾ ਫੋਨ ਕਿਹਦਾ ਹੈ? ਉਹਨੂੰ ਦੱਸੋ। ਆ ਵੀਡੀਓ
ਡਿਲੀਟ ਕਰ ਦੇ।
ਮਾਤਾ ਦੀ ਵੀਡੀਓ ਤੇ ਅੱਛੀ ਕਰਕੇ ਵੀਡੀਓ ਕਰਦੇ ਵੀਡੀਓ ਕਰੋ।
ਬਾਹਰ ਆ ਕੇ ਤੇ ਗੱਲ ਮਾਰੀ ਚੱਲ ਅੰਦਰ।
ਓਏ, ਆ ਵੀਡੀਓ ਡਿਲੀਟ ਕਰ ਓਏ। ਆ ਫੋਨ ਕਿਹਦਾ ਗਾ? ਆ ਫੋਨ ਕਿਹਦਾ? ਉਹ ਕੋਈ ਨੀ, ਫੋਨ ਕਿਹਦਾ ਗਾ?
ਇਹਦਾ ਲੋਕ ਖਲਵਾ ਕੇ ਦੇਖ ਲੈ।
ਤੂੰ ਆ ਸਾਈਡ ਤੇ ਗੱਲ ਸੁਣ ਲੈ।
ਕਿਹੜੇ ਹਿਸਾਬ ਨਾਲ ਸਿੰਘਾਂ ਦਾ
ਇੱਥੇ ਮੇਰੇ ਸਾਹਮਣੇ ਕਰਨਾ, ਇੱਥੇ ਕਰ।
ਬੁਲਾ ਕੇ
ਇੱਧਰ ਵੀ ਕਰ, ਉੱਧਰ ਵੀ ਕਰ।
ਮੁੜ ਕੇ ਦਮਾਲਾ ਨਹੀਂ ਬੰਨਣਾ ਦਿਸਣਾ ਚਾਹੀਦਾ ਸਾਨੂੰ।
ਆ ਵੀਡੀਓ ਕਿਹਦੇ ਕੋਲੇ ਬਣੀ ਜਾਂਦੇ? ਆ ਸੀ, ਆ ਸੀ, ਆ ਲੈ ਉਰੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆ ਭਈ ਆਪਾਂ ਕਕਾਰ ਇਹਦੇ ਲੈ ਲੈ ਸਿੰਘ ਦੇ, ਜਿਹੜੀ ਗੱਲ
ਮਾਤਾ ਪਰਨਾ ਫੜਾ ਦੋ। ਆ ਪਰਨੇ ਚ ਰੱਖ ਲਾ।
ਲੈ ਲੈ ਪਰਨਾ।
ਕਿਹਦਾ ਮਾਤਾ? ਪਰਨਾ ਤਾਂ ਮਾਤਾ ਫੜਾ ਦੋ।
ਜਾਣ ਦਿਓ ਨਾ ਫਿਰ। ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਕੋਈ ਫੋਨ ਰੱਖਿਆਗਾ ਹੈ? ਹੱਥਾਂ ਹੁਣ ਬਣ ਜਾਏਗੇ, ਅਸੀਂ ਐਵੇਂ ਕਰ ਦਿਓਗੇ?
ਜਿੱਥੇ ਵੀ ਆਪਾਂ ਜਾਂਦੇ ਆ ਸਾਰਾ।
ਇੱਕ ਵਾਰ ਮੈਂ ਮਾਤਾ ਇਹ ਦੱਸ ਮੈਨੂੰ, ਪੰਜ ਕਕਾਰ ਪਾ ਕੇ ਇੱਥੇ ਪਖੰਡ ਕਿਉਂ ਦੇਣੇ ਰਿਹਾ ਤੇ ਕੀ ਕਰਦਾ?
ਪਖੰਡ ਨਹੀਂ ਹੈ ਪੁੱਤ, ਸਾਰਾ
ਪਖੰਡ ਨਹੀਂ, ਇੱਕ ਹੀ ਆ। ਸਾਨੂੰ ਕਰੋ ਕੀ ਕਰਦੇ ਹੋ? ਕਰੋ ਕਿਹੜਾ ਤੁਸੀਂ ਕਰਦੇ ਹੋ? ਐਵੇਂ ਬੁਲਾਈ ਜਾਂਦੇ ਲੋਕਾਂ ਨੂੰ ਤੁਸੀਂ। ਨਾ ਨਾ, ਐਵੇਂ ਫੁੱਦੂ ਬਣਾਈ ਜਾਂਦੇ
ਆ ਫੜੋ ਗੁਰੂ ਓਏ।
ਫੇਰ ਗੱਲ ਤਾਂ ਉਹੀ ਆ।
ਜਿਹੜਾ ਵਿਸ਼ਵਾਸ ਰੱਖਦਾ ਉਹੀ ਚੰਗਾ।
ਮਾਤਾ, ਵਿਸ਼ਵਾਸ ਸਾਨੂੰ ਤਾਂ ਕਈ ਦਾ ਮਹਾਰਾਜ ਤੇ ਆ।
ਜਿਹੜੇ ਵੀ ਭਗਵਾਨ ਨਾਲ
ਜੇ ਤੁਹਾਡੇ ਕੋਲ ਏਡੀ ਕਲਾ ਨਾ, ਸਾਨੂੰ ਕਰੋ ਕੀ ਕਰਦੇ ਹੋ? ਖੜੇ ਆਂਗੇ ਅਸੀਂ।
ਕੌਣ ਹੈ ਤੁਹਾਡੇ ਮੇਨ? ਕੌਣ ਹੈ? ਕੌਣ ਆ ਕੌਣ ਤੁਹਾਡਾ?
ਮੇਨ ਤੁਹਾਡਾ ਕਿਹੜਾ ਗਾ?
ਧਰਮ ਕੋਈ ਮਾੜਾ ਨਹੀਂ ਹੁੰਦਾ।
ਤੈਨੂੰ ਕੋਈ ਯਾਰ।
ਇਹ ਡਾਂਗ ਸੱਟੋ ਇਹਦੇ।
ਕਰ ਦਾਂਗੇ।
ਇਹ ਡਾਂਗ ਫੇਰ ਇਹਦੇ।
ਨੂੰ ਬਣਿਆ ਫਿਰਦਾ ਕਿਤੇ।
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ ਅਸੀਂ।
ਚਲੋ, ਹਵਾ ਕਿਵੇਂ ਕਰਦਾ? ਅੱਗ ਲਾ ਦੇਂਗੇ ਸਾਰੇ ਘਰਾਂ ਦੇ ਬਣੇ ਫਿਰਦੇ ਨੇ।
ਤੇਰੀ ਚੌਕੀ ਹੁਣੀ ਚਕਾ ਲਾਂ ਮੈਂ।
ਉਹੀ ਤਾਂ ਗੱਲ ਆ।
ਮੈਂ ਤੈਨੂੰ ਦੱਸ ਦੀ ਗੱਲ ਮੈਂ।
ਅਸੀਂ ਪਿਆਰ ਨਾਲ ਗੱਲ ਕਰੀ।
ਪਿਆਰ ਨਾਲ ਗੱਲ ਕਰੀ ਨਾ।
ਕੀ ਆ ਲਵਾ ਕੇ?
ਨਹੀਂ ਨਹੀਂ, ਚੁੱਪ ਕਰੋ। ਅਸੀਂ ਕਿਸੇ ਨੂੰ ਕਹਿੰਦੇ ਹਾਣੀ, ਅਸੀਂ ਸਿੰਘ ਨੂੰ ਬੁਲਾਇਆ ਅਗਲੇ ਨੂੰ।
ਮੇਰੀ ਗੱਲ ਸੁਣ ਲੈ, ਇੱਥੇ ਤੁਹਾਡੇ ਬੰਦੇ ਬੜੇ ਤੁਸੀਂ ਐਡੇ ਐਡੇ ਬਕਸੇ ਲਾ ਕੇ ਬਹਿ ਗਏ ਤੇ ਕੀ ਗੱਲ ਆ?
ਅਸੀਂ ਚੱਲੇ।
ਲੋਕਾਂ ਨੂੰ ਤੰਗ ਕਰਨ ਵਾਸਤੇ ਬੈਠੇ ਤੁਸੀਂ ਇੱਥੇ।
ਇੱਥੇ ਨਾ ਜਿਹੜੇ ਇਹ ਸਾਰੇ ਘਰ ਖਰਾਬ ਕਰੇ ਪਏ ਨੇ। ਸਾਰੇ ਘਰ ਨਹੀਂ ਹੈਗੇ। ਚੀਕਾਂ ਮਾਰ ਲੋਕਾਂ ਨੂੰ ਤੰਗ ਕਰਕੇ ਚੀਕਾਂ ਮਾਰ।
ਜੇ ਕੋਈ ਹੋਰ ਅੰਮ੍ਰਿਤਧਾਰੀ ਆ ਕੇ ਇੱਥੇ ਉਹ ਕਰੂਗਾ ਨਾ, ਅਸੀਂ ਫਿਰ ਵੀ ਆਵਾਂਗੇ।
ਹੱਥ ਜੋੜ ਕੇ ਬੇਨਤੀ ਹੈ ਬੇਟਾ, ਜਾ।
ਹੱਥ ਨਾਲ ਜੋੜੋ ਸਾਡੇ ਮੂਹਰੇ। ਆ ਇਹਨਾਂ ਨੇ ਬਾਜ ਬੜੀ ਘੱਟ ਕਰ ਰੱਖਿਆ ਕਰੋ ਥੋੜੀ ਜ਼ਰੂਰ।
ਮੈਂ ਇਹਨਾਂ ਨੂੰ ਸਿਖਾਈ ਜਾਂਦਾ ਮੈਂ।
ਬਾਜ ਨਾਲ ਵੀ ਘਟਾ ਕੇ ਰੱਖਿਆ ਕਰੋ, ਬਾਜ ਨਾ ਹੋਇਆ ਕਰੋ ਸਾਰੇ ਕੋ ਜਾਣਗੇ।
ਤੁਸੀਂ ਇਹਨਾਂ ਨੂੰ ਅਸੀਂ ਕੁਛ ਨਹੀਂ ਕਿਹਾ, ਇਹਨਾਂ ਨੂੰ
ਅਸੀਂ ਕੱਲਾ ਉਹ ਸਿੰਘ ਨੂੰ ਫੜ ਲੈਣਗੇ, ਇਹ ਗੱਲ ਨਹੀਂ ਕਰਦਾ।
ਚਲੋ ਚਲੋ।
ਚਲੋ।
ਤੇ ਮੰਨ ਲਾ।